ਜਿਆਦਾ ਚਾਰੀ ਮਿੰਟ ਸਮਾਂ ਦੀ ਹੈ ਮਾਈਕ ਕੋਲ ਸਰ ਦੂਜਾ ਇੱਕ ਮਿੰਟ ਕਰਨ ਦਿਓ ਸਰ ਇੱਕ ਮਿੰਟ ਜੀ ਮਾਈਕ ਮਨਾ ਦਿਓ ਹਾਂ ਸਭ ਤੋਂ ਪਹਿਲਾਂ ਸਭ ਤੋਂ ਠੀਕ ਹੈ ਜੀ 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 ਬੜੀ ਸਭ ਚੀਜ਼ ਰਿਹਾ ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ ਤੁਸੀਂ ਬਹੁਤ ਸਤਿਕਾਰਯੋਗ ਹੋ ਸਾਡੀ ਸਾਰੀ ਗੱਲ ਨੂੰ ਸਾਰੇ ਪੰਜਾਬ ਵਿੱਚ ਜਾਣਾ ਹੁੰਦਾ ਹੈ ਦੁਨੀਆ ਵਿੱਚ ਜਾਣਾ ਹੁੰਦਾ ਹੈ ਅੱਜ ਜਿਹੜੀ ਆਰਤੀ ਆ ਜੂਨੀਅਰ ਨਾਲ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਦੀ ਗਵਾਈ ਵਿੱਚ ਮੀਟਿੰਗ ਹੋਈ ਵਿੱਚ ਅਫਸਰ ਸਹਿਬਾਨ ਵੀ ਸਨ ਉਹਦੇ ਵਿੱਚ ਕਾਫੀ ਸਮੇਂ ਤੋਂ ਉਹਨਾਂ ਦਾ ਕਈ ਕਈ ਮਾਮਲੇ ਲਟਕਦੇ ਆ ਰਹੇ ਸਨ ਉਹਨਾਂ ਦੀ ਖੁੱਲ ਕੇ ਵਿਚਾਰ ਹੋਈ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਹਨਾਂ ਨੂੰ ਪੂਰਨ ਨਿਵਾਸ ਦਿੱਤਾ ਵੱਡੀ ਜਿਹੜਾ ਡਿੱਕਾ ਸੀਗਾ ਜਿਹੜੀ 2.5% ਆੜਤ ਦਾ ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਵੀ ਇਹ ਸੈਂਟਰ ਵੱਲੋਂ ਪਹਿਲਾਂ ਜਿਹੜੀ ਬਣਦੀ ਆ ਉਹਨਾਂ ਨੇ ਕਿਉਂ ਰੋਕੀ ਆ ਪਾਉ ਪਤਾ ਕਰਦੇ ਆ ਉਹਦੀ ਲੜਾਈ ਲੜਦੇ ਆ ਜੇ ਉਦੇ ਵਿੱਚ ਕੋਈ ਕਮੀ ਰਹੇਗੀ ਤਾਂ ਉਹ ਪੰਜਾਬ ਸਰਕਾਰ ਉਹਦੀ ਪਰਪਾਈ ਜਿਹੜੀ ਇਸ ਸੀਜ਼ਨ ਦੇ ਨਾਲ ਹੀ ਕਰ ਦੇਵੇ ਪਰ ਜਿਹੜੇ ਅੱਜ ਕਿਸਾਨਾਂ ਨਾਲ ਵੀ ਕੁਝ ਮੀਟਿੰਗ ਹੋਈ ਉਹ ਤਾਂ ਬਾਰੇ ਕੁਝ ਮੈਂ ਜਦੋਂ ਆਇਆ ਸੀ ਜਿਹੜੀ ਮੀਟਿੰਗ ਸੀ ਏ ਆੜਤੀਆ ਯੂਨੀਅਨ ਦੀ ਸੀ ਮੈਂ ਥੋੜਾ ਲੇਟ ਥੋੜੀ ਜਿਹਾ ਆੜਤੀਆਂ ਨੇ ਹੜਤਾਲ ਜਿਹੜੀ ਕਿ ਉਹ ਉਹਨਾਂ ਨੇ ਹਾਂ ਹੜਤਾਲ ਉਹਨਾਂ ਦੇ ਪ੍ਰਧਾਨ ਵਿਜੇ ਕਾਲੜਾ ਜੀ ਤੇ ਸਾਰੇ ਜਿਹੜੇ ਅਹੁਦੇਦਾਰ ਸਹਿਬਾਨ ਸਨ ਜ਼ਿਲ੍ਹਿਆਂ ਦੇ ਵੀ ਕੁਝ ਪ੍ਰਧਾਨ ਸਨ ਉਹਨਾਂ ਨੇ ਅੱਜ ਤੋਂ ਜਿਹੜੀ ਹੜਤਾਲ ਖਤਮ ਕਰ ਦਿੱਤੀ ਅਗਰ ਖੁੱਡੀਆਂ ਸਾਹਿਬ ਕੇਂਦਰ ਨਹੀਂ ਦਿੰਦਾ 2.5% ਤਾਂ ਪੰਜਾਬ ਸਰਕਾਰ ਦਾ ਉਹਦੀ ਪਰਪਾਈ ਪੰਜਾਬ ਸਰਕਾਰ ਕਰੂ ਕਮੀ ਰਹੂਗੀ ਜੀ ਇਹ ਜਿਹੜੇ ਵੀ ਆਸਾਨ ਵੀ ਜਿਹੜੇ ਨੇ ਕਿਤੇ ਨਾ ਕਿਤੇ ਮੀਟਿੰਗ ਵੀ ਹੱਲੇ ਵੀ ਵੀ ਕਰੇ ਕਿਸੇ ਵੀ ਕਿਸਾਨ ਵੀ ਆ ਗਏ ਆਰਤੀ ਵੀ ਆ ਗਏ ਪ੍ਰਸ਼ਾਸਨ ਨਾਲ ਵੀ ਮੁਲਾਕਾਤ ਇਕੱਠਾ ਸਭ ਸਰ ਕਹਿ ਰਹੀ ਹੈ ਕਿ ਝੋਨੇ ਦੀ ਖਰੀਦ ਲੋਕ ਸਾਰੇ ਜਿਹੜੇ ਇਕੱਠੇ ਹੋ ਗਏ ਕਿਹਦੀ ਆ ਗਏ ਸਾਰੇ ਮਸਲੇ ਅੱਜ ਹੱਲ ਹੋ ਗਏ ਕੁਝ ਸਭ ਡੀਏਪੀ ਦੀ ਵੀ ਜ਼ਿਕਰ ਕਰਿਆ ਕਿ ਆ ਜਾਏ ਕਿ ਡੀਏਪੀ ਦੀ ਵੀ ਘਾਟ ਹੈ ਕਿਉਂਕਿ ਕਟਾਈ ਤੋਂ ਬਾਅਦ ਨਾਲ ਹੀ ਕਣਕ ਦੀ ਬਿਜਾਈ ਹੈ ਮੈਂ ਤਾਂ ਇਸ ਗੱਲ ਦਾ ਮੈਂ ਪਹਿਲਾਂ ਵੀ ਵਿਸ਼ਵਾਸ ਦਿੱਤਾ ਕਿਉਂ ਇਸ ਗੱਲ ਨੂੰ ਕੀਤਾ ਜਾਂਦਾ ਸਾਡੇ ਕੋਲੇ ਡੀਏਪੀ ਪੂਰੀ ਹੈ ਤੇ ਪੂਰੀ ਪ੍ਰਦਾਨ ਕਰਾਂਗੇ ਸਾਰੇ ਅੱਜ ਮੀਟਿੰਗ ਕਰਾਂਗੇ ਤਾਂ ਮੁਖੀ ਸਾਹਿਬ ਨਾਲ ਕਰਾਂਗੇ ਜੀ ਅਪਰ ਸਰ ਸਾਹਮਣੇ ਦੇਖ ਕੇ ਮੈਨੂੰ ਇਹ ਸੁਵਿਖੋ ਇਸ ਗੱਲ ਦਾ ਮੇਰੇ ਜਿਹੜੀ ਜਿਹੜੀ ਗੱਲ ਦਾ ਮੈਨੂੰ ਪਤਾ ਸੀ ਜਿਸ ਵਿੱਚ ਮੈਂ ਆ ਮੈਂ ਤੁਹਾਡੇ ਨਾਲ ਸਾਰੀ ਪੂਰੀ ਇਮਾਨਦਾਰੀ ਇਮਾਨਦਾਰੀ ਨਾਲ ਲਿਪਟਾ ਦਿੱਤੀ ਕਿਸਾਨਾਂ ਨਾਲ ਮੀਟਿੰਗ ਹੈ ਕਿ ਹੁਣ ਮੁਖੀ ਸਾਹਿਬ ਕੇ ਨਹੀਂ ਮੇਰੇ ਖਿਆਲ ਜੇ ਕੋਈ ਲੋੜ ਹੋਈ ਤਾਂ ਜ਼ਰੂਰ ਮੈਂ ਕਰ ਲੂੰਗਾ ਮੈਨੂੰ ਕਿਸੇ ਗੱਲ ਦੀ ਨਹੀਂ ਚਾਹੀ ਕੋਈ ਵੀ ਹਾਂ ਮੈਂ ਉਹ ਕਰਾਂਗਾ ਇਸ ਦਿਨ ਨਾਲ ਵੀ ਮੈਂ ਕਰ ਲੈਣਾ ਜੀ ਠੀਕ ਠੀਕ